ਲੁਧਿਆਣਾ ਦੇ ਹੋਟਲ ਦੇ ਵਿੱਚ ਹੋਈ ਵੱਡੀ ਲੁੱਟ, ਸੀਆਈਏ ਦੇ ਅਧਿਕਾਰੀ ਦੱਸ ਕੇ ਕਮਰੇ ਦੇ ਵਿੱਚ ਦਾਖਲ ਹੋਏ 5-6 ਅਣਪਛਾਤੇ ਵਿਅਕਤੀ, ਨੌਜਵਾਨ ਦੀ ਕਨਪਟੀ ਤੇ ਰੱਖੀ ਪਿਸਤੌਲ ਤੇ ਲੁੱਟ ਲਏ ਲੱਖਾਂ ਰੁਪਏ। ਜੀ ਹਾਂ, ਇਸ ਵੇਲੇ ਦੀ ਅਹਿਮ ਖਬਰ ਕਿ ਲੁਧਿਆਣਾ ਦੇ ਹੋਟਲ ਦੇ ਵਿੱਚ ਇੱਕ ਵੱਡੀ ਲੁੱਟ ਹੋਈ ਹੈ, ਜਿੱਥੇ ਕਿ 5-6 ਵਿਅਕਤੀ ਹੋਟਲ ਦੇ ਕਮਰੇ ਦੇ ਵਿੱਚ ਦਾਖਲ ਹੁੰਦੇ ਨੇ ਤੇ ਆਪਣੇ ਆਪ ਨੂੰ ਸੀਆਈਏ ਦੇ ਅਧਿਕਾਰੀ ਦੱਸਦੇ ਨੇ ਤੇ ਨੌਜਵਾਨ ਦੀ ਕਨਪਟੀ ਤੇ ਪਿਸਤੌਲ ਰੱਖ ਕੇ ਉਸ ਦੇ ਕੋਲੋਂ ਲੱਖ ਨਹੀਂ, 2 ਲੱਖ ਨਹੀਂ, ਬਲਕਿ 16 ਲੱਖ ਰੁਪਏ ਲੁੱਟ ਲੈਂਦੇ ਨੇ। ਦਰਅਸਲ ਇਹ ਘਟਨਾ ਅਮਰਜੀਤ ਸਿੰਘ ਨਾਮ ਦੇ ਇੱਕ ਵਿਅਕਤੀ ਦੇ ਨਾਲ ਵਾਪਰੀ ਹੈ। ਉਸਨੇ ਦੱਸਿਆ ਹੈ ਕਿ ਉਹ ਆਪਣੇ ਇੱਕ ਕਰੀਬੀ ਦਮਨਪ੍ਰੀਤ ਨੂੰ ਕੈਨੇਡਾ ਭੇਜਣਾ ਚਾਹੁੰਦਾ ਸੀ। ਇਸ ਕਰਕੇ ਉਸਨੇ ਰਾਜਕੁਮਾਰ ਨਾਮ ਦੇ ਇੱਕ ਵਿਅਕਤੀ ਦੇ ਨਾਲ ਗੱਲਬਾਤ ਕੀਤੀ ਸੀ ਤੇ ਕੈਨੇਡਾ ਭੇਜਣ ਦੇ ਬਦਲੇ 16 ਲੱਖ ਰੁਪਏ ਅਮਰਜੀਤ ਨੇ ਰਾਜਕੁਮਾਰ ਨੂੰ ਦੇਣੇ ਸਨ। ਇਸ ਤੋਂ ਬਾਅਦ ਜਦੋਂ ਉਸ ਦੀ ਗੱਲ ਰਾਜਕੁਮਾਰ ਦੇ ਨਾਲ ਹੋ ਰਹੀ ਸੀ ਤਾਂ ਰਾਜਕੁਮਾਰ ਨੇ ਕਿਹਾ ਕਿ ਉਹ ਆਪਣੇ ਇੱਕ ਦੋਸਤ ਜਿਹੜਾ ਕਿ ਅਮਿਤ ਕੁਮਾਰ ਹੈ, ਉਸ ਨੂੰ 16 ਲੱਖ ਰੁਪਏ ਜਿਹੜੇ ਕਿ ਇੱਕ ਵਾਰ ਸ਼ੋਅ ਕਰ ਦੇਵੇ। ਇਸ ਕਰਕੇ ਅਮਰਜੀਤ ਸਿੰਘ ਆਪਣੇ ਇੱਕ ਹੋਰ ਦੋਸਤ ਗੌਰਵ ਸ਼ਰਮਾ ਨੂੰ ਨਾਲ ਲੈ ਕੇ ਚਲਾ ਗਿਆ ਸੀ। ਇਸ ਤੋਂ ਕੁਝ ਸਮੇਂ ਬਾਅਦ ਹੀ ਅਮਿਤ ਕੁਮਾਰ ਦਾ ਫੋਨ ਜਿਹੜਾ ਕਿ ਅਮਰਜੀਤ ਸਿੰਘ ਨੂੰ ਆਉਂਦਾ ਹੈ। ਉਸਨੇ ਦੱਸਿਆ ਹੈ ਕਿ ਉਹ ਹੋਟਲ ਰਜੇਟਾ ਕਲਾਸਿਕ ਦੇ ਵਿੱਚ ਠਹਿਰਿਆ ਹੋਇਆ ਹੈ ਤੇ ਉਹ ਉੱਥੇ ਹੀ ਆ ਜਾਣ। ਇਸ ਤੋਂ ਬਾਅਦ ਅਮਰਜੀਤ ਸਿੰਘ ਆਪਣੇ ਦੋਸਤ ਗੌਰਵ ਸ਼ਰਮਾ ਨੂੰ ਲੈ ਕੇ ਹੋਟਲ ਰਜੇਟਾ ਕਲਾਸਿਕ ਵਿੱਚ ਪਹੁੰਚਦਾ ਹੈ ਤੇ ਜਿਉਂ ਹੀ ਅਮਿਤ ਕੁਮਾਰ ਨੇ ਦਰਵਾਜ਼ਾ ਖੋਲ੍ਹਿਆ, ਪਿੱਛੋਂ 5-6 ਵਿਅਕਤੀ ਜਲਦੀ ਜਲਦੀ ਕਮਰੇ ਵਿੱਚ ਦਾਖਲ ਹੁੰਦੇ ਨੇ ਤੇ ਆਪਣੇ ਆਪ ਨੂੰ ਸੀਆਈਏ ਦੇ ਅਧਿਕਾਰੀ ਦੱਸਦੇ ਨੇ ਤੇ ਤੁਰੰਤ ਹੀ ਉਸ ਦੀ ਕਨਪਟੀ ਤੇ ਪਿਸਤੌਲ ਰੱਖਦੇ ਨੇ। ਨਾਲ ਹੀ ਨਾਲ ਜਿਹੜਾ ਅਮਿਤ ਕੁਮਾਰ ਹੈ, ਉਸਨੇ ਜਿਹੜਾ ਇੱਕ ਦੋਸਤ ਆਇਆ ਹੋਇਆ ਸੀ ਜਿਹੜਾ ਅਮਰਜੀਤ ਸਿੰਘ ਦਾ ਸੀਗਾ, ਗੌਰਵ ਸ਼ਰਮਾ, ਉਸ ਨੂੰ ਵੀ ਡਰਾਇਆ ਧਮਕਾਇਆ ਤੇ ਇਹ ਜਿਹੜੇ ਲੋਕ ਜਿਹੜੇ ਕਿ ਸੀਆਈਏ ਦੇ ਅਧਿਕਾਰੀ ਆਪਣੇ ਆਪ ਨੂੰ ਦੱਸਦੇ ਸਨ, ਉਹਨਾਂ ਦੇ ਵੱਲੋਂ ਅਮਰਜੀਤ ਸਿੰਘ ਤੇ ਨਾਲ ਹੀ ਨਾਲ ਗੌਰਵ ਸ਼ਰਮਾ ਦੀ ਕੁੱਟਮਾਰ ਵੀ ਕੀਤੀ ਗਈ। ਉਹਨਾਂ ਦੀ ਕਨਪਟੀ ਤੇ ਪਿਸਤੌਲ ਰੱਖੇ ਗਏ ਤੇ ਉਹਨਾਂ ਦੇ ਕੋਲੋਂ ਜਿਹੜੇ 16 ਲੱਖ ਰੁਪਏ ਸਨ ਉਹ ਲੁੱਟ ਲਏ ਗਏ ਨੇ। ਇੱਥੇ ਇਹ ਸਾਰੀ ਜਾਣਕਾਰੀ ਬਾਅਦ ਦੇ ਵਿੱਚ ਅਮਰਜੀਤ ਸਿੰਘ ਦੇ ਵੱਲੋਂ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਹੀ ਜਿਹੜਾ ਵਿਅਕਤੀ ਹੈ ਰਾਜਕੁਮਾਰ, ਨਾਲ ਹੀ ਨਾਲ ਅਮਿਤ ਕੁਮਾਰ ਤੇ ਜਿਹੜੇ 5-6 ਵਿਅਕਤੀ ਹੋਟਲ ਦੇ ਵਿੱਚ ਦਾਖਲ ਹੋਏ ਸਨ, ਉਹਨਾਂ ਨੂੰ ਜਲਦੀ ਹੀ ਫੜ ਲਿਆ ਜਾਵੇਗਾ। ਦੱਸ ਦਈਏ ਕਿ ਜਿਹੜੇ ਇਹ 5-6 ਵਿਅਕਤੀ ਹੋਟਲ ਦੇ ਵਿੱਚ ਦਾਖਲ ਹੋਏ ਸਨ, ਉਹਨਾਂ ਨੇ ਆਪਣੇ ਆਪ ਨੂੰ ਸੀਆਈਏ ਦੇ ਅਧਿਕਾਰੀ ਦੱਸਿਆ ਹੈ। ਇਸ ਕਰਕੇ ਹੁਣ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਤੇ ਤਾਂ ਦੋਹਰਾ ਕੇਸ ਬਣਦਾ ਹੈ। ਇੱਕ ਤਾਂ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਸੀਆਈਏ ਦੇ ਅਧਿਕਾਰੀ ਦੱਸਿਆ, ਇਹ ਝੂਠ ਬੋਲਿਆ, ਦੂਸਰਾ ਉਹਨਾਂ ਨੇ ਲੁੱਟ ਕੀਤੀ ਹੈ ਤੇ ਤੀਸਰਾ ਸਾਰਿਆਂ ਨੇ ਰਲ ਕੇ ਇੱਕ ਗਰੋਹ ਬਣਾਇਆ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹਨਾਂ ਦੋ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਲੁੱਟਿਆ ਹੈ, ਉਹਨਾਂ ਦੇ ਕੋਲੋਂ ਇੰਨੀ ਵੱਡੀ ਰਕਮ ਹੈ ਜਿਹੜੀ ਉਹ ਲੁੱਟ ਲਈ ਹੈ ਤੇ ਫਰਾਰ ਹੋ ਗਏ ਨੇ। ਹੁਣ ਪੁਲਿਸ ਦੇ ਵੱਲੋਂ ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਨੇ ਅਮਰਜੀਤ ਸਿੰਘ ਨੂੰ ਵਿਸ਼ਵਾਸ ਦਿਵਾਇਆ ਕਿ ਉਸ ਨੂੰ ਇਨਸਾਫ ਮਿਲੇਗਾ ਤੇ ਬਹੁਤ ਜਲਦ ਇਹ ਜਿਹੜੇ ਲੁਟੇਰੇ ਨੇ ਪੁਲਿਸ ਦੀ ਗਿਰਫਤ ਦੇ ਵਿੱਚ ਵੀ ਹੋਣਗੇ।